ਜੀ। ਇਹ ਪੁਲ ਆ ਗਿਆ। ਪੁਲ ਦੇ ਪਰਲੇ ਪਾਸੇ, ਉਧਰਲੇ ਪਾਸੇ ਪੀਰ ਬਾਬੇ ਦੀ ਜਗ੍ਹਾ ਆ, ਥੱਲੇ ਖਵਾਜਾ ਸਾਹਿਬ ਦੀ। ਆਪੋ ਆਪਣੀ ਸ਼ਰਧਾ ਮੁਤਾਬਕ ਲੋਕ ਸਜਦਾ ਸਲਾਮ ਕਰ ਜਾਂਦੇ ਐ, ਜਿਹੜੇ ਮੰਨਦੇ ਐ। ਬਾਕੀ ਚਲੋ ਇਹ ਤਾਂ ਆਪੋ ਆਪਣੀ ਇੱਛਾ ਹੁੰਦੀ ਹੈ। ਠੀਕ ਹੈ ਜੀ, ਸੰਤ ਮਹਾਂਪੁਰਸ਼ ਤਾਂ ਸਾਰਿਆਂ ਦੇ ਸਾਂਝੇ ਹੁੰਦੇ ਆ। ਹਵੇਲੀ ਆਉਣ ਲੱਗੀ ਆ। ਦੇਖੋ ਤਾਂ ਹੁਣ ਤੁਸੀਂ ਦੱਸਿਓ ਵੀ ਜਲੰਧਰ ਸ਼ਹਿਰ ਦਾ ਰੌਣਕ ਮੇਲਾ ਕਿਸੇ ਤੋਂ ਘੱਟ ਥੋੜ੍ਹੀ ਹੈ। ਬੱਲੇ ਬੱਲੇ ਹੋਈ ਪਈ ਹੈ, ਸ਼ਾਵਾ ਸ਼ਾਵਾ ਹੋਈ ਪਈ ਹੈ, ਬੱਸਾਂ, ਟਰੱਕਾਂ, ਗੱਡੀਆਂ ਦੀ ਭਰਮਾਰ। ਇਹ ਜਿਹੜਾ ਪੁਲ ਹੈ, ਇਹ ਜਿਹੜਾ ਭਾਰਤਮਾਲਾ ਰੋਡ ਬਣ ਰਿਹਾ, ਇਹ ਉਹਦੇ ਪੁਲ ਆ। ਬਸ ਇੱਥੋਂ ਘੁੰਮ ਗਿਆ ਇਹ ਕਰਤਾਰਪੁਰ ਵਾਲੇ ਪਾਸੇ। ਆ ਦੇਖੋ ਤਾਂ ਗ੍ਰੈਂਡ ਕਿੰਗ ਰੈਸਟੋਰੈਂਟ ਆ, ਕਿਸੇ ਤੋਂ ਘੱਟ ਆ ਕੀ ਆ? ਅਮਰੀਕਾ ਕੈਨੇਡਾ ਤੋਂ ਘੱਟ ਹੈ? ਐਡੀਆਂ ਤਕੜੀਆਂ ਤਕੜੀਆਂ ਬਿਲਡਿੰਗਾਂ, ਐਸਾ ਦਿਨੇ ਰਾਤ ਇੱਕੋ ਜਿਹਾ ਹੀ ਨਜ਼ਾਰਾ ਮਿਲੂਗਾ ਤੁਹਾਨੂੰ ਦੇਖਣ ਨੂੰ। ਬੜੀ ਛੇਤੀ ਡਿਵੈਲਪਮੈਂਟ ਹੋਈ ਹੈ ਇਸ ਏਰੀਏ ਦੀ ਤੇ ਬੜੀ ਛੇਤੀ ਇਹ ਤਿਆਰ ਕੀਤਾ। ਬੱਲੇ ਬੱਲੇ ਹੋਈ ਪਈ ਹੈ। ਜਲੰਧਰ ਸ਼ਹਿਰ ਮੈਨੂੰ ਲੱਗਦਾ ਪੰਜਾਬ ਦਾ ਨੰਬਰ ਵਨ ਸ਼ਹਿਰ ਬਣਨ ਜਾ ਰਿਹਾ ਮੋਹਾਲੀ ਵਾਂਗੂ। ਇੰਨੀ ਰੌਣਕ ਤਾਂ ਮੈਂ ਮੋਹਾਲੀ 'ਚ ਨਹੀਂ ਦੇਖੀ ਜਿੰਨੀ ਸਾਡੇ ਜਲੰਧਰ ਸ਼ਹਿਰ 'ਚ ਹੈ। ਆਹ ਕੈਨੇਡਾ ਅਮਰੀਕਾ ਵਾਲੇ ਬੰਦਿਆਂ ਨੇ ਇਸ ਜਗ੍ਹਾ 'ਤੇ ਆ ਕੇ ਫਲੈਟ ਲੈ ਰੱਖੇ ਹੈ ਜਲੰਧਰ 'ਚ। ਦੇਖੋ ਇਹ ਫਲੈਟ ਆ ਗਏ ਆ ਇੱਥੇ, ਐਨ ਆਰ ਆਈ ਬੰਦਿਆਂ ਨੇ ਬਹੁਤ ਫਲੈਟ ਲਏ ਹੋਏ ਆ। ਇੱਧਰਲੇ ਪਾਸੇ ਵੱਡੀਆਂ ਵੱਡੀਆਂ ਗੱਡੀਆਂ ਦੇ ਸ਼ੋਰੂਮ ਹੈ ਤੇ ਇੱਧਰ ਦੇਖੋ ਫਲੈਟ, ਇਹ ਐਨ ਆਰ ਆਈ ਬੰਦਿਆਂ ਦੇ ਜ਼ਿਆਦਾਤਰ ਫਲੈਟ ਹੈ ਇੱਥੇ। ਮੈਂ ਨਾਂ ਨਹੀਂ ਲੈਣਾ ਕਿਹੜੀਆਂ ਕਿਹੜੀਆਂ ਹਸਤੀਆਂ ਇੱਥੇ ਆ ਕੇ ਰਹਿੰਦੀਆਂ। ਠੀਕ ਆ ਜੀ, ਤਕਰੀਬਨ ਬਹੁਤਿਆਂ ਦਾ ਮੈਨੂੰ ਪਤਾ ਹੈ ਵੀ ਕਿਹੜੇ ਕਿਹੜੇ ਸੱਜਣ ਇੱਥੇ ਅਮਰੀਕਾ ਕੈਨੇਡਾ ਵਾਲੇ ਰਹਿੰਦੇ ਆ। ਉਹ ਤਾਂ ਰਹਿੰਦੇ ਆ ਵੀ ਇੱਥੇ ਆ ਇੱਕ ਆ ਗਈ ਹਵੇਲੀ, ਹਵੇਲੀ ਨਾਲ ਆ ਗਿਆ ਲੱਕੀ ਢਾਬਾ। ਇੱਥੇ ਹੀ ਆਪਣੇ ਮੇਰਾ ਖਿਆਲ ਆ ਵੀ ਇੱਕ ਸਬਵੇ ਹੈ, ਇੱਕ ਨਾਮੀ ਗ੍ਰਾਮੀ ਕਲਾਕਾਰ ਦਾ। ਮੈਨੂੰ ਉਹਨੇ ਪੈਸੇ ਨਹੀਂ ਦਿੱਤੇ, ਮੈਂ ਤਾਂ ਨਹੀਂ ਉਹਦਾ ਨਾਮ ਬੋਲਣਾ, ਬਾਕੀਆਂ ਦੇ ਨਾਮ ਬੋਲ ਦੇਣੇ ਆ। ਠੀਕ ਆ ਜੀ, ਚਾਰ ਚੁਫੇਰੇ ਦੇਖੋ ਜਲੰਧਰ ਜਲੰਧਰ ਹੋਇਆ ਪਿਆ। ਆਹ ਦੇਖੋ ਤਾਂ ਫਲੈਟਾਂ ਦਾ ਨਜ਼ਾਰਾ। ਇੱਕ ਆਹ ਟਰਾਲਾ ਭਾਈ ਗੁਜਰਾਤੀਆਂ ਦਾ, ਇਹਨੂੰ ਕੋਈ ਕਹਿ ਨਹੀਂ ਸਕਦੇ।
ਸਿੱਧਾ ਹੀ। ਕਿਉਂ ਕਹਿੰਦੇ ਉੱਥੇ ਬਰਫ਼ ਡਿੱਗਦੀ ਆ ਕੈਨੇਡਾ 'ਚ ਅੱਜ ਕੱਲ੍ਹ, ਇੱਥੇ ਚਾਨਣੀ ਦੀ ਭਰਮਾਰ ਡਿੱਗਦੀ ਹੈ। ਜੈ ਜੈਕਾਰ ਹੋਈ ਪਈ ਕਿ ਨਹੀਂ ਜਲੰਧਰ ਸ਼ਹਿਰ 'ਚ? ਚਲੋ ਧੰਨਵਾਦ ਆ ਜਿਨ੍ਹਾਂ ਨੇ ਦੇਖ ਲਿਆ ਇੰਨਾ ਕੁ, ਬਾਕੀ ਫਿਰ ਦਿਖਾਲਦੇ ਆਪਾਂ ਅਗਲੇ ਵੀਡੀਓ ਵਿੱਚ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।